ਪੁਰਾਣੀ ਰੰਜਿਸ਼ ਦੇ ਚੱਲਦੇ ਇਲਾਕੇ 'ਚ ਚੱਲੀਆਂ ਗੋਲੀਆਂ। ਤੁਸੀਂ ਵੀ ਦੇਖੋ ਪੰਜਾਬ ਦੇ ਵਿੱਚ ਹੋਈ ਅੱਧੀ ਰਾਤ ਨੂੰ ਵੱਡੀ ਵਾਰਦਾਤ, ਜੋ ਦੇਖ ਤੁਹਾਡੇ ਵੀ ਹੋਸ਼ ਉੱਡ ਜਾਣਗੇ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਦੱਸ ਦਈਏ ਕਿ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਛੇਹਰਟਾ ਇਲਾਕੇ ਦੇ ਵਿੱਚ ਗੋਲੀਆਂ ਚੱਲਣ ਦੀ ਇੱਕ ਸਨਸਨੀਖੇਜ਼ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਇਸ ਘਟਨਾ ਵਿੱਚ ਜਸਪਾਲ ਸਿੰਘ ਨਾਮਕ ਨੌਜਵਾਨ, ਜਿਸ ਦੀ ਕਿ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜ਼ਖਮੀ ਹੋਇਆ ਹੈ। ਗੋਲੀ ਲੱਗਣ ਤੋਂ ਬਾਅਦ ਉਹ ਥਾਣੇ ਪਹੁੰਚ ਜਾਂਦਾ ਹੈ, ਜਿੱਥੇ ਪੁਲਿਸ ਵੱਲੋਂ ਤੁਰੰਤ ਉਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਜਾਂਦਾ ਹੈ। ਪੁਲਿਸ ਮੁਲਾਜ਼ਮ ਉਸ ਦੇ ਨਾਲ ਸਰਕਾਰੀ ਗੱਡੀ ਰਾਹੀਂ ਹਸਪਤਾਲ ਤੱਕ ਉਸ ਨੂੰ ਲੈ ਕੇ ਪਹੁੰਚਦੇ ਨੇ। ਸੋ ਦੱਸ ਦਈਏ ਕਿ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਸ ਤਹਿਤ ਇਹ ਵੱਡੀ ਘਟਨਾ ਵਾਪਰੀ ਹੈ। ਇੱਕ ਵਿਅਕਤੀ ਦੇ ਵੱਲੋਂ ਰਾਤ ਨੂੰ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋਇਆ ਤੇ ਮੌਕੇ ਦੀ ਸੀਸੀਟੀਵੀ ਘਟਨਾ ਵੀ ਸਾਹਮਣੇ ਆਈ ਹੈ।
ਇਹ ਪਹਿਲਾਂ ਵੀ ਸਤੰਬਰ ਦੇ ਮਹੀਨੇ ਦੇ ਵਿੱਚ ਬਾਜ਼ਾਰ 'ਚ ਲੰਘਣ ਡਿਆ ਸੀ, ਮਗਰੋਂ ਦੋ ਬੇਟੇ ਆਏ, ਉਹਨਾਂ ਗੋਲੀ ਚਲਾਈ, ਇਹ ਸਕੂਟਰੀ ਨਿਉ ਕੇ ਨੀਵੇਂ ਹੋ ਕੇ ਤੇ ਭਜਾ ਕੇ ਲੈ ਗਿਆ। ਉਦੋਂ ਵੀ ਇਹਦਾ ਬਚਾਅ ਹੋ ਗਿਆ ਸੀ। ਅੱਜ ਫੇਰ ਇਹਨਾਂ ਕਾਰਾ ਕਰਤਾ ਬੱਚੇ ਦੇ ਤੇ ਛੱਲੇ ਲੱਗੇ ਨੇ। ਇੱਥੇ ਕੋਲ ਮੁੰਡਾ ਖਲੋਤਾ ਸੀ ਗਲੀ ਦੇ ਵਿੱਚ। ਮੈਂ ਤੇ ਡੇਰੋਂ ਆ ਰਿਹਾ ਬਿਆਸੋਂ, ਮੇਰੀ ਸੋਮਵਾਰ ਸੇਵਾ ਹੁੰਦੀ ਹੈ।
ਅੱਛਾ ਜੀ।
ਮੈਂ ਤੇ ਪਾਣੀ ਨਹੀਂ ਪੀਤਾ, ਘਰ ਬੈਗ ਰੱਖ ਕੇ ਤੇ ਮੈਂ ਇੱਧਰ ਆ ਗਿਆ ਵਾਪਸ ਵੀ ਕੀ ਗੱਲ ਬਣੀ ਹੈਗੀ।
ਕੀ ਕੰਡੀਸ਼ਨ ਕੀ ਹੈ ਤੁਹਾਡੇ ਬੇਟੇ?